ਪਤਾ ਹੀ ਹੈ ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਪਿਛਲੇ ਕਾਫੀ ਅ, ਦਿਨਾਂ ਤੋਂ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਹਦੇ ਵਿੱਚ ਅ, ਇੱਕ ਅਸੀਂ ਮੁਕੱਦਮਾ ਦਰਜ ਕੀਤਾ ਹੈ ਕਿ ਐਕਸਟੋਰਸ਼ਨ ਕਾਲ ਆਈ ਸੀਗੀ ਅ, ਸਦਰ ਨਕੋਦਰ ਦੇ ਵਿੱਚ ਅ, ਮਨਪ੍ਰੀਤ ਸਿੰਘ ਨੂੰ, ਅ, ਹਰੀਪੁਰ ਢੱਡੇ ਦੇ ਰਹਿਣ ਵਾਲੇ ਹੈਗੇ ਨੇ। ਅਠੱਤਰ ਨੰਬਰ ਅ, ਅਸੀਂ ਐਫ ਆਈ ਆਰ ਦਰਜ ਕੀਤੀ ਪੀ ਐਸ ਸਦਰ ਨਕੋਦਰ ਦੇ ਵਿੱਚ ਤਿੰਨ ਸੌ ਛਿਆਸੀ ਪੰਜ ਸੌ ਛੇ ਦੇ ਵਿੱਚ। ਜੋ ਇਹਦੀ ਤਫਤੀਸ਼ ਕਰਨ ਲਈ ਅ, ਅਸੀਂ ਵੱਖ-ਵੱਖ ਟੀਮਾਂ ਬਣਾਈਆਂ, S P investigation Jasroop, D S P D Lakhvir, incharge C I A, S H O ਸਦਰ ਨਕੋਦਰ ਦੀਆਂ ਟੀਮਾਂ ਵੱਖ-ਵੱਖ ਗਠਿਤ ਕਰਕੇ ਸਾਰੇ ਐਂਗਲਸ ਤੋਂ, ਇਨਕਲੂਡਿੰਗ ਟੈਕਨੀਕਲ, ਹਿਊਮਨ ਇਨਪੁਟ, ਅਸੀਂ ਆਪਣੇ ਫੀਲਡ 'ਚ ਉਤਾਰੀਆਂ ਟੀਮਾਂ ਅਤੇ ਸਾਨੂੰ ਬੜੀ ਵ- ਵੱਡੀ ਸਫਲਤਾ ਹਾਸਲ ਹੋਈ ਜਦੋਂ ਅਸੀਂ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਮੇਨ ਮੁਲਜ਼ਮ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਅ, ਤੇ ਦੋ ਦੀ ਜਿਹੜੀ ਹੈਗੀ ਉਹ ਭਾਲ ਜਾਰੀ ਹੈਗੀ ਹੈ। ਇਹ ਜਿਹੜੇ ਤਿੰਨ ਅਸੀਂ ਮੁਲਜ਼ਮ ਅ, ਫੜੇ ਹੈਗੇ ਆ, ਇਹਦੇ ਵਿੱਚੋਂ ਸਾਨੂੰ ਰਿਕਵਰੀ ਵੀ ਹੋਈ ਹੈ। ਇੱਕ ਬੱਤੀ ਬੋਰ ਦਾ ਪਿਸਟਲ ਹੈ, ਪੰਜ ਰਾਊਂਡ ਹੈਗੇ ਨੇ, ਇੱਕ ਮੋਟਰਸਾਈਕਲ ਹੈਗਾ ਅਤੇ ਨਾਲ ਸਿਮ ਅਤੇ ਡੋਂਗਲ ਜਿਹੜੇ ਇਹਦੇ ਵਿੱਚ ਯੂਜ਼ ਹੋਏ ਸੀ, ਅਸੀਂ ਉਹ ਵੀ ਰਿਕਵਰ ਕਰ ਲਏ ਹੈ। ਤਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮ, ਇਹ ਜਿਹੜਾ ਬੜੀ ਟੈਕਨੀਕਲ ਅਸੀਂ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ, ਜਿਹੜਾ ਬਾਹਰ ਤੋਂ ਨੰਬਰ ਆਇਆ ਸੀਗਾ, ਯੂਕੇ ਦਾ ਨੰਬਰ ਸੀ, ਉਹਦੀ ਅਸੀਂ ਡਿਟੇਲਸ ਕਢਵਾਈਆਂ। ਉਹਦੀ ਡਿਟੇਲ ਦੇ ਵਿੱਚੋਂ ਸਾਨੂੰ ਇੱਕ ਨੰਬਰ ਫਿਗਰ ਆਊਟ ਹੋਇਆ ਅ, ਜਿਹੜਾ ਕਿ ਹਰਜਿੰਦਰ ਦਾ ਸੀਗਾ, ਜਿਹੜਾ ਦੋਸ਼ੀ ਹੈ ਇਹਦੇ ਵਿੱਚ। ਉਹ ਉਹ- ਅਸੀਂ ਉਹਨੂੰ ਅਰੈਸਟ ਕੀਤਾ। ਅ, ਮੌਕੇ 'ਤੇ ਮ, ਜਿਹੜਾ ਹੈਗਾ ਇੱਕ ਹੋਰ ਬੰਦਾ ਉਹ- ਉਹਦੀ ਪੁੱਛਗਿੱਛ ਆਇਆ, ਜਿਹੜਾ ਜੋਬਨਜੀਤ ਨਾ- ਨਾਮ ਦਾ ਬੰਦਾ ਸੀ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਜੋਬਨਜੀਤ ਹੈਗਾ, ਤਾਂ ਤੁਹਾਨੂੰ ਪਤਾ ਹੋਣਾ ਦੋ ਹਜ਼ਾਰ ਇੱਕੀ ਦੇ ਵਿੱਚ ਅ, ਕਾਫੀ ਵੱਡੀ ਕਨਸਾਈਨਮੈਂਟ ਸੀ ਅਰਾਊਂਡ ਥ੍ਰੀ ਥਾਊਸੈਂਡ ਕੇ ਜੀ ਦੀ, ਅ, ਇੱਕ ਹੋਰ ਕਨਸਾਈਨਮੈਂਟ ਸੀ ਅਰਾਊਂਡ ਥ੍ਰੀ ਹੰਡਰਡ ਕੇ ਜੀ ਦੀ। ਸੋ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ। ਆਲਰੇਡੀ ਗੁਜਰਾਤ ਪੁਲਿਸ ਨੇ ਇਹਨੂੰ ਅ, ਇਸ 'ਤੇ ਪਰਚਾ ਵੀ ਦਰਜ ਕੀਤਾ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਅ, ਅ, ਜਦੋਂ ਅ, ਗੁਜਰਾਤ ਪੁਲਿਸ ਉਹਨੂੰ ਅ, ਕਿਸੇ ਹੋਰ ਮੁਕੱਦਮੇ 'ਚ ਪੇਸ਼ ਕਰਨ ਆਈ ਤੇ ਉੱਥੋਂ ਇਹ ਉਹਨਾਂ ਕੋਲੋਂ ਭੱਜ ਗਿਆ ਤੇ ਇਹਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਵੀ ਦੋ ਸੌ ਤੇਈ ਤੇ ਦੋ ਸੌ ਚੌਵੀ ਅ, ਧਾਰਾਵਾਂ ਦੇ ਵਿੱਚ ਪਰਚਾ ਦਰਜ ਹੈ। ਸੋ ਇਹ ਕਾਫੀ ਅਸੀਂ ਸਾਨੂੰ ਸਫਲਤਾ ਮਿਲੀ ਹੈ। ਇਹ ਤੋਂ ਹੋਰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਵੀ ਇਹ ਤੋਂ ਕਾਫੀ ਸਾਨੂੰ ਚੀਜ਼ਾਂ ਬਰਾਮਦ ਹੋਈਆਂ ਨੇ, ਜਿਹੜਾ ਅਸੀਂ ਡਿਟੇਲ 'ਚ ਇਹਦਾ ਰਿਮਾਂਡ ਲੈ ਕੇ ਅੱਗੇ ਕਰਾਂਗੇ। ਤੇ ਇੱਕ ਜਿਹੜਾ ਥਰਡ ਬੰਦਾ ਅ, ਅਸੀਂ ਅਰੈਸਟ ਕੀਤਾ ਹੈਗਾ, ਉਹਦਾ ਨਾਮ ਹੈਗਾ ਜੀ ਕੁਲਵਿੰਦਰ। ਇਹ ਬੇਸਿਕਲੀ ਇਹਨੇ ਸਿਮ ਕਾਰਡ ਆਪਣੇ ਨਾਮ 'ਤੇ ਪ੍ਰੋਵਾਈਡ ਕੀਤਾ ਤੇ ਇਹ ਜਿਹੜੇ ਸਾਰੇ ਇਹਨੂੰ ਚਲਾਉਣ ਵਾਲੇ ਬੰਦੇ ਹੈਗੇ ਨੇ, ਉਹ ਯੂਕੇ ਦੇ ਵਿੱਚ ਬੈਠੇ ਨੇ। ਦੋ ਮੁ- ਬੰਦੇ ਹੈਗੇ ਨੇ, ਉਹਨਾਂ ਦਾ ਨਾਮ ਹੈਗਾ ਜੀ ਜਗਦੀਪ ਜੱਗਾ ਤੇ ਗਾਲਾ। ਇਹ ਦੋਨੋਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੈਗੇ ਨੇ। ਇਹਨਾਂ ਨੇ ਸੱਤਾ ਨੌਸ਼ੇਰੇ ਦਾ ਜਿਹੜਾ ਨਾ- ਨਾਮ ਹੈ ਉਹ ਯੂਜ਼ ਕਰਕੇ ਇਹ ਫਿਰੌਤੀ ਮੰਗੀ, ਤੋਂ ਅਸੀਂ ਸਾਰਾ ਟੈਕਨੀਕਲ ਡਿਟੇਲਸ ਸਾਰਾ ਵਰਕਆਊਟ ਕਰਕੇ ਇਹ ਪੂਰਾ ਜਿਹੜਾ ਮੁਕੱਦਮਾ ਟਰੇਸ ਕੀਤਾ।
ਕਿਸੇ ਗੈਂਗਸਟਰ ਦਾ ਨਾਮ ਵੀ ਵਿੱਚ ਹੈ? ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਕੇ?
ਨਹੀਂ, ਉਹਦਾ ਉਹਦਾ ਬੇ- ਉਹਦਾ ਬੇਸਿਕਲੀ ਨਾਮ ਯੂਜ਼ ਕਰਕੇ ਡਰਾਉਣ ਲਈ ਅ, ਬੰਦੇ ਤੋਂ ਫਿਰੌਤੀ ਮੰਗੀ ਸੀਗੀ, ਪਰ ਅਲਟੀਮੇਟਲੀ ਉਹਦਾ ਨਾਮ ਹੁਣ ਫਿਗਰ ਆਊਟ ਨਹੀਂ ਹੋਇਆ। ਇਹ ਜਿਹੜਾ ਜਿਵੇਂ ਮੈਂ ਪੰਜ ਬੰਦਿਆਂ ਦਾ ਨਾਮ ਲਏ, ਇਹਨਾਂ ਦੇ ਨਾਮ ਇਹਦੇ ਵਿੱਚ ਆਏ ਨੇ, ਜਿਸ ਤੋਂ ਤਿੰਨ ਬੰਦੇ ਅਸੀਂ ਫੜੇ।
ਕੋਈ ਮਤਲਬ ਹੈਗਾ ਕਿ ਨਹੀਂ ਹੈਗਾ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਹਲੇ ਤੱਕ ਨਹੀਂ ਹੈ, ਪਰ ਇਨਵੈਸਟੀਗੇਸ਼ਨ 'ਚ ਅ, ਜਿਵੇਂ ਜਿਵੇਂ ਹੋਰ ਅਸੀਂ, ਕਿਉਂਕਿ ਇਹ ਇਹਦੀ ਕਾਫੀ ਡਿਟੇਲਡ ਇਨਵੈਸਟੀਗੇਸ਼ਨ ਹੁੰਦੀ ਹੈ। ਬਾਹਰਲੇ ਨੰਬਰ ਤੋਂ ਕਾਲ ਆਈ ਹੈ, ਉਹਦੀ ਸਾਰੀ ਟੈਕਨੀਕਲ ਡਿਟੇਲ ਹੈ, ਆਈਪੀਜ਼ ਹੈ, ਆਈਪੀ ਡੀਆਰਸ ਹੈ, ਰਿਵਰਸ ਸਵੀਪਸ ਹੈ। ਸੋ ਕਾਫੀ ਅ, ਸਾਨੂੰ ਇਹਦੇ ਵਿੱਚ ਮਤਲਬ ਅਸੀਂ ਡਿਟੇਲਡ ਇਨਵੈਸਟੀਗੇਸ਼ਨ ਕਰਾਂਗੇ, ਤੋਂ ਉਹਦੇ ਵਿੱਚ ਜੇ ਕੋਈ ਆਇਆ ਤਾਂ ਅ, ਉਹ ਅਸੀਂ ਲੈ ਕੇ ਆਵਾਂਗੇ ਇਨਵੈਸਟੀਗੇਸ਼ਨ।
ਮਨਪ੍ਰੀਤ ਸਿੰਘ ਜਿਹੜੀ
ਸ਼ਿਕਾਇਤ ਦਿੱਤੀ ਸੀਗੀ ਕਿ ਉਹਨੂੰ ਫਿਰੌਤੀ ਮੰਗਣ ਦੀ ਕਾਲ ਕੀਤੀ ਸੀਗੀ।
ਜੀ।
ਇਹ ਕੀ ਕੰਮ ਕਰਦਾ ਹੈ?
ਇਹਦੀ ਬੇਸਿਕਲੀ ਖੇਤੀਬਾੜੀ ਹੈਗੀ ਹੈ ਜੀ, ਇਹਦੀ ਜ਼ਮੀਨ ਹੈਗੀ ਹੈ। ਤੋ ਅ, ਇਹ- ਇਹਦੇ ਬਾਰੇ ਜਿਹੜੀ ਇੱਕ ਮੈਂ ਤੁਹਾਨੂੰ ਹੋਰ ਇੱਥੇ ਗੱਲ ਦੱਸਣੀ ਚਾਹੁੰਦਾ ਹਾਂ ਕਿ ਅ, ਇੱਕ ਅਮਰੀਕ ਸਿੰਘ ਦਾ ਨਾਮ ਦਾ ਵਿਅਕਤੀ ਸੀਗਾ, ਉਹਨੇ ਸਾਰੀ ਇਨਫੋਰਮੇਸ਼ਨ ਕਲੈਕਟ ਕਰਕੇ ਅੱਗੇ ਦਿੱਤੀ। ਸੋ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਸੀਂ ਇਹਦੇ ਵਿੱਚ ਹਰ ਐਂਗਲ ਕਵਰ ਕੀਤਾ ਹੈ ਵੀ ਕਿਹਨੇ ਇਨਫੋਰਮੇਸ਼ਨ ਦਿੱਤੀ, ਕਿਹਨੇ ਅੱਗੇ ਪ੍ਰੋਵਾਈਡ ਕੀਤੀ, ਕਿਹਨੇ ਮੌਕੇ ਤੇ ਜਾ ਕੇ ਕਾਲ ਕੀਤੀ, ਅ, ਬਾਹਰ ਤੋਂ ਜਿਵੇਂ ਦੋ ਮੁੰਡਿਆਂ ਦਾ ਨਾਮ ਆਇਆ, ਉਹਨਾਂ ਨੇ ਕਾਲ ਕੀਤੀ, ਫਿਰ ਅ, ਇੱਥੇ ਕਿਹਨੇ ਅ, ਉਹਨੂੰ ਮਤਲਬ ਜੇ ਕੋਈ ਕਾਰਵਾਈ ਕਰਨੀ ਸੀਗੀ ਤੇ ਇਹ ਮੁੰਡਿਆਂ ਨੇ ਕਰਨੀ ਸੀ। ਸੋ ਅਸੀਂ ਐਂਡ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਕੇਸ ਦੀ ਪੂਰੀ ਕੜੀ ਦਰ ਕੜੀ ਅ, ਜੋੜੀ ਹੈਗੀ ਹੈ।
ਅਮਰੀਕ ਸਿੰਘ ਤੁਸੀਂ ਜਿਹੜਾ ਦੱਸਿਆ ਹੈਗਾ, ਉਹ ਆਪਣੇ ਇਹ ਉਹਨੇ ਇੱਕ ਇਨਫੋਰਮੇਸ਼ਨ ਕਲੈਕਟ ਕੀਤੀ।
ਜੀ।
ਉਹ ਜਿਹੜਾ ਕੰਪਲੀਟ ਹੈ, ਉਹਦੇ ਨਾਲ ਕਿਵੇਂ ਮਤਲਬ ਅਹ, ਕਿਸ ਤਰੀਕੇ ਨਾਲ ਕੰਟੈਕਟ, ਮਤਲਬ ਇਨਫੋਰਮੇਸ਼ਨ ਕਲੈਕਟ ਕੀਤੀ ਉਹਨੇ, ਜਾਂ ਇਹਨਾਂ ਨਾਲ ਲਿੰਕ ਸੀਗਾ ਜਾਂ ਫਿਰ ਉਹ ਕਿਵੇਂ ਕਲੈਕਟ ਕੀਤੀ ਉਹਨੇ?
ਉਹ ਬੇਸਿਕਲੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਹਲੇ ਅਮਰੀਕ ਸਿੰਘ ਨੂੰ ਅਸੀਂ ਅਰੈਸਟ ਕਰਨਾ ਬਾਕੀ ਹੈਗਾ, ਇਹ ਅਬਸਕੌਂਡ ਕਰ ਰਿਹਾ। ਸੋ ਜਦੋਂ ਇਹ ਅਰੈਸਟ ਹੋਊਗਾ, ਸਾਨੂੰ ਇਹ ਦੱਸੂਗਾ ਵੀ ਇਹਨੂੰ ਅੱਗੇ ਕਿਵੇਂ ਇਨਫੋਰਮੇਸ਼ਨ ਮਿਲੀ ਗਈ, ਇਹਦਾ ਕੋਈ ਕਲਾਇੰਟ, ਇਹਦੀ ਬੇਸਿਕਲੀ ਸ਼ਾਪ ਹੈ ਕੱਪੜਿਆਂ ਦੀ ਅ, ਲੋਹੀਆਂ ਦੇ ਵਿੱਚ, ਤੇ ਨਾਲ ਅ, ਕੋ- ਕੋਈ ਜਿਮ ਵਗੈਰਾ ਦੇ ਜਿਹੜੇ ਪ੍ਰੋਡਕਟਸ ਹੁੰਦੇ ਆ, ਉਹ ਵੀ ਵੇਚਦਾ। ਸੋ ਹੋ ਸਕਦਾ ਇਹਦਾ ਕਲਾਇੰਟ ਹੋਵੇ ਜਾਂ ਕੁਛ ਹੈ, ਉਹ ਹਲੇ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ ਜੀ।
ਪੰਜ ਜਣਾਂ ਤੋਂ ਇਲਾਵਾ ਹੋਰ ਵੀ ਸੀਗਾ ਕਿ ਇਹੀ ਪੰਜ ਨੇ ਜਿਹੜੇ ਆਪਣੇ ਕੋਲ?
ਨਹੀਂ, ਅੱਗੇ ਜਿਵੇਂ ਜਿਵੇਂ ਅ, ਜਿਵੇਂ ਹੋਰ ਅਰੈਸਟ ਹੋਣਗੀਆਂ, ਸਾਨੂੰ ਹੋਰ ਇਹਦੀਆਂ ਪਰਤਾਂ ਖੁੱਲ੍ਹਣਗੀਆਂ। ਤੋ ਅਸੀਂ ਮਤਲਬ ਅ, ਮਤਲਬ ਇਹਦੇ ਵਿੱਚ ਕੌਨਫੀਡੈਂਟ ਹੈਗੇ ਹਾਂ ਕਿ ਅ, ਜਿਹੜਾ ਅਸੀਂ ਡਿਟੇਲ 'ਚ ਇਨਵੈਸਟੀਗੇਸ਼ਨ ਕੀਤੀ, ਬੜੀ ਸਾਇੰਟੀਫਿਕ, ਟੈਕਨੀਕਲ ਤੇ ਕੜੀ ਦਰ ਕੜੀ ਜੋੜ ਕੇ ਇਹਨੂੰ ਇਨਵੈਸਟੀਗੇਟ ਕੀਤਾ ਤੇ ਜਿਵੇਂ ਜਿਵੇਂ ਅੱਗੇ ਹੋਰ ਬੰਦੇ ਅਰੈਸਟ ਹੋਣਗੇ ਤੇ ਸਾਨੂੰ ਹੋਰ ਵੀ ਇਹਦੇ ਵਿੱਚ ਖੁਲਾਸੇ।
ਟੋਟਲ ਕਿੰਨੇ ਜਾਣੇ ਹੈਗੇ ਇਸ ਦੇ ਵਿੱਚ?
ਟੋਟਲ ਫਿਲਹਾਲ ਹਲੇ ਜੀ ਇਹਦੇ ਵਿੱਚ ਜਿਹੜੇ ਫਿਗਰ ਆਊਟ ਹੋਏ ਨੇ, ਉਹ ਪ- ਪੰਜ ਜਣੇ ਆ, ਛੇ ਜਣੇ ਹੋਏ ਆ ਜੀ, ਤੇ ਇਹਦੇ ਵਿੱਚੋਂ ਤਿੰਨ ਬੰਦੇ ਅਰੈਸਟ ਕਰ ਲਏ ਹੈਗੇ ਆ, ਦੋ ਬੰਦੇ ਬਾਹਰ ਹੈ ਤੇ ਇੱਕ ਅਮਰੀਕ ਫੜਨਾ ਬਾਕੀ ਹੈਗਾ।
ਸਰ, ਕਿਸ ਗੈਂਗਸਟਰ ਦਾ
ਸਰ, ਇੱਥੇ ਪਹਿਲੇ ਵੀ ਕੋਈ ਪਰਚਾ ਹੈਗਾ ਇਹਨਾਂ ਦੇ?
ਹਾਂ, ਬਿਲਕੁਲ ਜੀ, ਪਹਿਲਾਂ ਪਰਚੇ ਹੈਗੇ ਆ।
ਸਰ, ਕਿਸ ਗੈਂਗਸਟਰ ਦਾ ਨਾਮ?
ਜਿਹੜਾ ਹਰਜਿੰਦਰ ਹੈਗਾ, ਜਿਹੜਾ ਅਸੀਂ ਸਭ ਤੋਂ ਪਹਿਲਾਂ ਬੰਦਾ ਫੜਿਆ ਸੀਗਾ, ਜਿਹਦਾ ਨੰਬਰ ਆਇਆ ਸੀ, ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈਗੇ ਜੀ। ਅ, ਦੋ ਸਾਡੇ ਅ, ਨਕੋਦਰ ਦੇ ਹੈਗੇ ਆ ਤੇ ਇੱਕ ਹੈਗਾ ਜੀ ਫਗਵਾੜੇ। ਇਹ ਸਾਰੇ ਤਿੰਨ ਸੌ ਉਨਾਸੀ ਬੀ ਸਨੈਚਿੰਗ ਦੇ ਹੈਗੇ ਆ। ਬੇਸਿਕਲੀ ਇਹ ਮਾੜੇ ਕੰਮਾਂ 'ਚ ਪਹਿਲਾਂ ਪਏ ਹੋਏ ਸੀ, ਦੋ ਹਜ਼ਾਰ ਅਠਾਰਾਂ ਦੇ ਪਰਚੇ ਹੈਗੇ ਆ।
ਪਹਿਲੇ ਵੀ ਇਹਨਾਂ ਦੇ ਫਿਰੌਤੀਆਂ ਦੇ ਕੋਈ ਮਾਮਲੇ ਦਰਜ ਹੈਗੇ ਆ?
ਫਿਰੌਤੀ ਦੇ ਕੇਸਿਸ ਵੀ ਹੈਗੇ ਕਿ ਹੋਰ
ਅ, ਨਹੀਂ, ਤਿੰਨ ਸੌ ਉਨਾਸੀ ਬੀ ਦੇ ਹੈਗੇ ਆ ਜੀ, ਸਨੈਚਿੰਗ, ਆਰਮਸ ਐਕਟ ਵਗੈਰਾ ਇਸ ਤਰ੍ਹਾਂ ਦੇ ਪਰਚੇ ਹੈਗੇ, ਐਨ ਡੀ ਪੀ ਐਸ ਦੇ, ਜੋਬਨ ਜਿਹੜਾ।
ਨਹੀਂ, ਇਹਨਾਂ ਨੂੰ ਪਲਾਨ ਬਣਾਉਣ ਵਾਲਾ ਕਿਹੜਾ ਪਲਾਨ?
ਕਿਹੜੇ ਕਿਹੜੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇਹ?
ਇਹ ਸੱਤਾ ਨੌਸ਼ੇਰੇ ਦਾ ਕਰਦੇ ਸੀਗੇ ਜੀ।
ਪਲਾਨ ਕਿੱਦਾਂ ਬਣਾਇਆ, ਕਿਹੜੇ ਬੰਦੇ ਨੇ ਸਟਾਰਟਿੰਗ ਕੀਤੀ, ਕਿਹੜੀਆਂ ਫਿਰੌਤੀ ਕਿਹੜੀ, ਇਹਨਾਂ ਦਾ ਲਿੰਕ ਆਪਸ ਚ ਹੀ ਸੀ?
ਆਪਸੀ ਲਿੰਕ ਸੀ ਸਾਰੇ ਪਹਿਲਾਂ ਵੀ ਸੀਗੇ, ਪਹਿਲਾਂ ਵੀ ਇਸ ਤਰੀਕੇ ਨਾਲ ਕਰ ਚੁੱਕੇ ਨੇ, ਜਾਂ ਫਿਰ ਕਿ ਮੇਨ ਮਾਸਟਰਮਾਈਂਡ ਵਗੈਰਾ ਕੌਣ ਹੈਗੇ?
ਨਹੀਂ, ਮੈਂ ਤੁਹਾਨੂੰ ਦੱਸਦਾ, ਇਹ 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 ਜਿਹੜਾ ਦੇਖੋ ਬੇਸਿਕਲੀ ਜਿਹੜਾ ਜੱਗਾ ਤੇ ਗੱਲਾ ਹੈ ਨਾ ਜੀ, ਇਹ ਯੂਕੇ ਦੇ ਵਿੱਚ ਬੈਠੇ ਹੈ। ਇਹਨਾਂ ਦੇ ਅੱਗੇ ਕਿਤੇ ਨਾ ਕਿਤੇ ਇਹ ਦੋਸਤ ਜਾਂ ਰਿਸ਼ਤੇਦਾਰ ਸੀ। ਸੋ ਇਹਨਾਂ ਨੇ ਮਿਲ ਕੇ ਇੱਕ ਇਹ ਸਾਜ਼ਿਸ਼ ਰਚੀ ਜੀ।
ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਕੰਪਲੇਂਟੈਂਟ ਨੇ ਉਹ
ਸਰ, ਕੋਰਟ 'ਚ ਪੇਸ਼ ਕਰਨਾ ਹੈ? ਪਿਸਟਲ ਪਿਸਟਲ ਕਿਹਦੇ ਕੋਲੋਂ ਬਰਾਮਦ ਹੋਈ ਜੀ?
ਪਿਸਟਲ ਜੋਬਨ ਕੋਲੋਂ ਹੋਈ ਹੈ ਜੀ। ਜੋਬਨ ਇਹ ਦੋ ਦਿਨ ਦਾ ਮਿਲਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਬਾਕੀ ਹੋਰ ਵੀ ਅੱਗੇ ਜਿਵੇਂ ਜਿਵੇਂ ਖੁਲਾਸੇ ਹੋਣਗੇ, ਅਸੀਂ ਹੋਰ ਵੀ ਰਿਮਾਂਡ ਲੈਣ ਦੀ ਕੋਸ਼ਿਸ਼ ਕਰਾਂਗੇ।
ਸਰ, ਕੰਪਲੇਂਟ ਤੁਸੀਂ ਦੱਸਿਆ ਕਿ ਜਿਵੇਂ ਉਹ
ਤੇ ਜਿਹੜੇ ਯੂਪੀ ਦੇ, ਉਹ ਵੀ ਫੜ ਕੇ ਲਿਆਏ?
ਹਾਂਜੀ,
ਯੂਪੀ ਦਾ ਜਿਹੜਾ ਤੁਸੀਂ ਕਹਿ ਰਹੇ ਹੋ।
ਯੂਪੀ, ਯੂਕੇ, ਯੂਕੇ, ਮੈਂ ਇੰਗਲੈਂਡ ਦੇ, ਯੂਕੇ ਦੇ ਵਿੱਚ ਹੈਗੇ ਆ ਜੀ ਉਹ ਦੋ ਬੰਦੇ ਬੈਠੇ, ਬਾਹਰ ਬੈਠੇ ਆ।
ਯੂਕੇ ਦਾ ਯੂਕੇ ਦਾ ਇੰਗਲੈਂਡ। ਸਰ, ਹਾਲੇ ਤੱਕ ਦੀ ਅ, ਜਿਹੜੀ ਆਪਣੀ ਇਨਵੈਸਟੀਗੇਸ਼ਨ, ਉਹਦੇ ਵਿੱਚ ਇਹਨਾਂ ਨੇ ਕੋਈ ਦੱਸਿਆ? ਕਿਉਂਕਿ ਬੇਸਿਕਲੀ ਫਾਰਮਰ ਤੁਸੀਂ ਜਿਹੜਾ ਕੰਪਲੇਂਟ ਹੈਗੇ ਆ, ਜਾਂ ਫਿਰ ਜਿਹੜੇ ਫਿਰੌਤੀ ਦੇ ਬਿਜ਼ਨਸਮੈਨ ਜਾਂ ਇਸ ਤਰੀਕੇ ਦੇ ਇਮੀਗ੍ਰੇਸ਼ਨ ਸੈਂਟਰ, ਉਹਨੂੰ ਟਾਰਗੇਟ ਕਰਦੇ, ਫਾਰਮਰ ਨੂੰ ਟਾਰਗੇਟ ਕਰਨਾ, ਹਾਲੇ ਤੱਕ ਕੁਝ ਪਤਾ ਲੱਗਿਆ ਕਿ ਉਹਨਾਂ ਨੂੰ?
ਕਿਉਂ ਮੰਗੀ ਗਈ ਸੀ ਕਾਰਵਾਈ?
ਕਿਉਂਕਿ ਫਾਰਮਰ ਨੂੰ ਟਾਰਗੇਟ ਕਰਨਾ ਇੱਕ ਬੜਾ ਨਹੀਂ ਸੁਣੋ ਮੈਂ
ਨਹੀਂ, ਬੇਸਿਕ ਬੇਸਿਕਲੀ ਦੇਖੋ, ਇਹਦੇ ਵਿੱਚ ਅ, ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਹਿੱਟ ਐਂਡ ਟਰਾਇਲ ਮੈਥਡ ਹੁੰਦਾ ਜੀ ਇਹਦਾ। ਇਹ Soft target ਲੱਭਦੇ ਹੈਗੇ ਆ ਇਹ।
ਜਾਂ soft target.
ਤੋ ਇਸ ਕਰਕੇ ਜਿਹੜਾ ਅ, ਕੋਈ ਇਨਫੋਰਮੇਸ਼ਨ ਦੇ ਦੇ, ਉਹਨੂੰ ਇਹ ਵੈਰੀਫਾਈ ਤਾਂ ਕਰ ਨਹੀਂ ਪਾਉਂਦੇ, ਬੰਦੇ ਬਾਹਰ ਬੈਠੇ ਹੈਗੇ ਆ। ਸੋ ਇਹ ਹਿੱਟ ਐਂਡ ਟਰਾਇਲ ਕਰਦੇ ਆ, ਜਿਹੜਾ ਕੋਈ ਬੰਦਾ ਅ, ਇਹਨਾਂ ਦੇ ਮਤਲਬ ਇਸ ਤਰ੍ਹਾਂ ਅ, ਇਹਨਾਂ ਨੂੰ ਪੇਮੈਂਟ ਕਰ ਗਿਆ ਤੇ ਉਹ ਇਸ ਤਰ੍ਹਾਂ ਇੰਬੋਲਡਨ ਹੁੰਦੇ ਨੇ। ਬਟ ਇਹਦੇ ਵਿੱਚ ਮੈਂ ਆਪਣੇ ਜ਼ਿਲ੍ਹੇ ਵੱਲੋਂ ਦੱਸਣਾ ਚਾਹੁੰਦਾ ਕਿ ਵਿਦਇਨ ਸੈਵਨਟੀ ਟੂ ਆਵਰਸ ਸਾਨੂੰ ਇੱਕ ਤਰੀਕ ਕੋਲ ਸਾਡੇ ਕੋਲ ਇਨਫੋਰਮੇਸ਼ਨ ਆਈ ਤੇ ਸਾਡੇ ਕੋਲ ਚਾਰ ਤਰੀਕ ਤੱਕ ਆਉਂਦੇ ਆਉਂਦੇ ਸਾਡੇ ਕੋਲ ਪੂਰੀਆਂ ਲੀਡ ਸੀ। ਅੱਜ ਛੇ ਤਰੀਕ ਹੈਗੀ, ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਬਟ ਸਾਡੇ ਕੋਲ ਚਾਰ ਤਰੀਕ ਆਉਂਦੇ ਆਉਂਦੇ ਕਾਫੀ ਕੁਛ ਲੀਡਸ, ਕਾਫੀ ਕੁਛ ਕਲੀਅਰ ਹੋ ਗਿਆ ਸੀ। ਸੋ ਅਸੀਂ ਬਹੱਤਰ ਘੰਟਿਆਂ ਦੇ ਵਿੱਚ ਇਹ ਟਰੇਸ ਕਰਤਾ ਮੁਕੱਦਮਾ। ਤੋਂ ਅੱਗੇ ਵੀ ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨ ਨੂੰ ਇਹ ਦੱਸਣਾ ਚਾਹੁੰਦਾ, ਜੇ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਰਿਪੋਰਟ ਜ਼ਰੂਰ ਕਰਨ। ਜੇ ਆਪਾਂ ਰਿਪੋਰਟ ਕਰਾਂਗੇ ਤੇ ਅਸੀਂ ਅ, ਜਿਹੜੀ ਪੰਜਾਬ ਪੁਲਿਸ ਹੈ, ਜਲੰਧਰ ਦਿਹਾਤੀ ਪੁਲਿਸ ਹੈ, ਉਹ ਕਮਿਟਡ ਹੈਗੀ ਹੈ। ਸਾਡੇ ਕੋਲ ਪੂਰੀ, ਅਸੀਂ ਕੇਪੇਬਲ ਹੈਗੇ ਹਾਂ, ਸਾਡੇ ਕੋਲ ਇਹੋ ਜਿਹੀ ਟੈਕਨੋਲੋਜੀ ਵੀ ਹੈਗੀ ਹੈ ਕਿ ਅਸੀਂ ਸ- ਪੱਕਾ ਜਿਹੜੇ ਹੈਗੇ ਨੇ ਬੰਦਿਆਂ ਨੂੰ ਲੱਭ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ।
ਹਾਲੇ ਤੱਕ ਜੀ ਸਰ ਤੁਸੀਂ ਦੱਸਿਆ ਬਹੱਤਰ ਘੰਟੇ ਲੀਡਸ ਹੈਗੇ, ਇਹਦੇ ਵਿੱਚ ਪਤਾ ਲੱਗਾ ਕਿ ਅਮਰੀਕ ਦਾ ਫਸਟ ਟਾਈਮ ਇਹਨੇ ਇਹ ਨਾਲ ਕਨੈਕਟ ਹੋਇਆ ਹੈ ਕਿ ਪਹਿਲਾਂ ਵੀ ਕਿਸੇ ਹੋਰ ਨੂੰ ਜਾਂ ਫਿਰ ਕਿਸੇ ਨੂੰ ਇਹਦਾ ਲੀਡਸ ਵਗੈਰਾ ਦਿੰਦਾ ਰਿਹਾ ਜਾਂ ਫਿਰ ਇੱਦਾਂ ਦੇ ਪਹਿਲਾਂ ਕੰਮ ਹੁੰਦੇ ਅਮਰੀਕ ਇਹਨਾਂ ਨੇ ਦੱਸਿਆ ਕਿ ਪਹਿਲਾਂ ਸਾਡੇ ਲਿੰਕ 'ਚ ਸੀਗਾ ਅਮਰੀਕ?
ਨਹੀਂ, ਇਹ ਤਾਂ ਦੇਖੋ ਹੁਣ ਅਮਰੀਕ ਜਦੋਂ ਫੜਿਆ ਗਿਆ ਉਦੋਂ ਉਹ ਦੱਸੂਗਾ ਜੀ। ਨਹੀਂ, ਇਹਨਾਂ ਨੇ ਇਸ ਤਰ੍ਹਾਂ ਪਹਿਲਾ ਲਿੰਕ ਵਾਲੀ ਗੱਲ ਤਾਂ ਹਾਲੇ ਤੱਕ ਨਹੀਂ ਕੋਈ ਆਈ ਸਾਹਮਣੇ, ਬਟ ਇਹ ਸਾਰੀ ਗੱਲ ਉਦੋਂ ਹੀ ਕਲੀਅਰ ਹੋਊਗੀ ਜੀ ਜਦੋਂ ਅ, ਉਹ ਅਰੈਸਟ ਹੋ ਜਾਊਗਾ, ਉਹਦੀ ਅਸੀਂ ਡਿਟੇਲ 'ਚ ਖੁਦ ਪੁੱਛਗਿੱਛ ਕਰਾਂਗੇ।
ਜਿਹੜੇ ਬਾਹਰ ਹੈਗੇ ਗੈਂਗਸਟਰ, ਉਹਨਾਂ ਨੇ ਫੜ ਲਿਆ ਕਿ ਕੀ ਪ੍ਰੋਸੈਸ ਹੋਇਆ ਸਾਰਾ?
ਅੱਗੇ ਉਹਦੇ ਵਿੱਚ ਜੀ ਅਸੀਂ ਜਿਹੜਾ ਉਹਨਾਂ ਦਾ ਇੱਕ ਸੌ ਪੰਜ ਬੀ ਦੇ ਹੈਗੇ ਆ ਸਮਨਸ, ਉਹਨਾਂ ਨੂੰ ਨੋਮੀਨੇਟ ਕਰ ਲਿੱਤਾ ਗਿਆ ਕੇਸ ਦੇ ਵਿੱਚ। ਅੱਗੇ ਜਿਹੜਾ ਉਹਨਾਂ ਨੂੰ ਬਾਹਰ ਤੋਂ ਲੈ ਕੇ ਆਉਣ ਦਾ ਪ੍ਰੋਸੀਜਰ ਐਕਸਟ੍ਰੈਡੀਸ਼ਨ ਦਾ ਹੁੰਦਾ, ਉਹ ਅਸੀਂ ਕਰਾਂਗੇ ਜੀ।
ਜਿਹੜਾ ਮਰੀਜ਼ ਅਹ ਆਪਣੇ ਗੱਲ ਕਰੀਏ ਫਿਰੌਤੀ ਦਾ, ਇਹਨਾਂ ਨੇ ਪੂਰੇ ਟੀਮ ਨੇ ਇਕੱਠਿਆਂ ਨੇ ਰਲ ਕੇ ਵੀ ਫਿਰੌਤੀ ਦੀ ਮੰਗ ਕੀਤੀ ਸੀ ਜਾਂ?
ਨਹੀਂ, ਜਿਵੇਂ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ, ਹਰੇਕ ਦਾ ਅਲੱਗ-ਅਲੱਗ ਰੋਲ ਸੀ। ਬੜਾ ਵਧੀਆ ਇਨਵੈਸਟੀਗੇਟ ਅਸੀਂ ਕੀਤਾ, ਹਰੇਕ ਦਾ ਵੱਖਰਾ ਵੱਖਰਾ ਰੋਲ ਸੀਗਾ ਤੇ ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕੀਤਾ, ਕਿਸੇ ਨੇ ਕੋਈ ਵੈਪਨ ਦੇਣਾ ਵੈਪਨ ਪ੍ਰੋਵਾਈਡ ਕੀਤਾ, ਕਿਸੇ ਨੇ ਕਾਲ ਕੀਤੀ, ਕਿਸੇ ਨੇ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ। ਸੋ ਵੱਖ-ਵੱਖ ਅਲੱਗ-ਅਲੱਗ ਸਭ ਦਾ ਰੋਲ ਸੀਗਾ।
ਇਹ ਨਸ਼ ਨਸ਼ਾ ਤਸਕਰੀ ਦੀ ਗੱਲ ਕੀਤੀ ਹੈ ਤੁਸੀਂ, ਹੈ ਨਾ?
ਮਾਈਕ।
ਜੀ ਜੀ ਇਹ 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 ਜਿਹੜਾ ਜੋਬਨ ਹੈਗਾ ਜੀ, ਜਿਹੜਾ ਸਾਡੇ ਜਿਸ ਤੋਂ ਅਸੀਂ ਪਿਸਟਲ ਬਰਾਮਦ ਕੀਤਾ, ਬੇਸਿਕਲੀ ਇਹ ਪੁਰਾਣਾ ਇਹਦੇ ਵਿੱਚ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਹੈਗੇ ਨੇ।
ਇਹ ਨਸ਼ਾ ਤਾਂ ਮਤਲਬ ਕਿ
ਇਹ ਅੰਮ੍ਰਿਤਸਰ ਦਾ ਦਿਹਾਤੀ ਦਾ ਰਹਿਣ ਵਾਲਾ ਹੈਗਾ ਅ, ਤੇ ਇਹਦੇ ਵਿੱਚ ਪਹਿਲਾ ਪਰਚੇ ਦਰਜ ਹੈ। ਇਹ ਪਹਿਲਾਂ ਜਿਹੜਾ ਅ, ਇੱਕ ਅ, ਗੁਜਰਾਤ ਕੋਰਟ ਤੋਂ ਤਿੰਨ ਹਜ਼ਾਰ ਕਿਲੋ ਰਿਕਵਰ ਹੋਈ ਸੀਗੀ, ਡਾਇਰੈਕਟਰ ਆਫ ਰੈਵਨਿਊ ਇੰਟੈਲੀਜੈਂਸ ਨੇ, ਡੀ ਆਰ ਆਈ ਡਿਪਾਰਟਮੈਂਟ ਨੇ ਸੀਜ਼ ਕੀਤੀ ਸੀਗੀ ਡਰੱਗ ਐਂਡ ਆਪਣੀ ਹੈਰੋਇਨ, ਉਹਦੇ ਵਿੱਚ ਇਹ ਦੋਸ਼ੀ ਸੀਗਾ। ਤੇ ਜਦੋਂ ਗੁਜਰਾਤ ਪੁਲਿਸ ਇਹਨੂੰ ਅੰਮ੍ਰਿਤਸਰ ਲੈ ਕੇ ਆਈ ਪੇਸ਼ ਕਰਨ ਦੂਜੇ ਮੁਕੱਦਮੇ ਦੇ ਵਿੱਚ, ਉੱਥੋਂ ਇਹ ਭੱਜ ਗਿਆ। ਤੋ ਇਹਦੇ ਖਿਲਾਫ ਦੋ ਸੌ ਤੇਈ ਤਿੰਨ ਦੋ ਸੌ ਤੇਈ ਤੇ ਦੋ ਸੌ ਚੌਵੀ ਸੈਕਸ਼ਨਸ ਦੇ ਅੰਡਰ ਪਰਚਾ ਦਰਜ ਆਲਰੇਡੀ ਸੀਗਾ ਫਰਵਰੀ ਦੇ ਮਹੀਨੇ। ਸੋ ਫਰਵਰੀ ਤੋਂ ਇਹ ਭੱਜਿਆ ਹੋਇਆ ਸੀ। ਤੋ ਸਾਨੂੰ ਇਸ ਮੁਕੱਦਮੇ 'ਚ ਐਕਸਟੋਰਸ਼ਨ 'ਚ ਇਹਨੂੰ ਅਰੈਸਟ ਕਰਕੇ ਸੋ ਕਾਫੀ ਵੱਡੀ ਸਫਲਤਾ ਸੀ ਹੋਈ। ਅਸੀਂ ਉਹਨਾਂ ਨੂੰ ਵੀ ਇੰਟੀਮੇਟ ਕਰਾਂਗੇ, ਉਹ ਵੀ ਇਹਨੂੰ ਅ, ਕਰ ਸਕਦੇ।
ਜੋਬਨ ਦੀ ਗੱਲ ਕਰ ਰਹੇ ਹੋ? ਇਹ ਸਰ ਤੁਸੀਂ ਜੋਬਨ ਦੀ ਗੱਲ ਕਰ ਰਹੇ ਹੋ?
ਇਹ ਜੋਬਨ ਦੀ ਗੱਲ ਕਰ ਰਹੇ ਹਾਂ।
ਫਿਰੌਤੀ ਅ, ਇਹਨਾਂ ਨੇ ਪਹਿ- ਪਹਿਲੀ ਵਾਰ ਮੰਗੀ ਹੈ ਜਾਂ ਹੋਰ ਵੀ ਇਹਨਾਂ ਨੇ ਫ- ਫਿਰੌਤੀਆਂ?
ਫਿਰੌਤੀ ਵਾਲਾ ਕੇਸ ਪਹਿਲਾਂ ਇਹਨਾਂ ਦਾ ਕਿ ਪਹਿਲੇ, ਕਿਉਂਕਿ ਸਨੈਚਿੰਗ ਹੈ, ਆਰਮਸ ਐਕਟ ਵਾਲੇ ਪਰਚੇ ਹੈਗੇ ਆ ਡਰੱਗ।
ਫਿਰੌਤੀ ਵਾਲਾ ਫਿਰੌਤੀ Arms Act, N D P S Act, snatching ਦੇ ਪਰਚੇ ਦਰਜ ਹੈਗੇ ਆ ਜੀ, ਤੇ ਫਿਰੌਤੀ ਵਾਲਾ ਐਜ਼ ਸੱਚ ਰਿਕਾਰਡ ਦੇ ਵਿੱਚ ਨਹੀਂ ਹੈਗਾ। ਬਾਕੀ ਹੋਰ ਜਿਹੜੇ ਬੰਦੇ ਹੈਗੇ ਆ, ਅਸੀਂ ਉਹਨਾਂ ਤੋਂ ਪੁੱਛਗਿੱਛ ਕਰਕੇ ਜੇ ਕੋਈ ਗੱਲ ਆਈ ਤਾਂ।
ਅੱਛਾ, ਇਹ ਜੋ ਬਾਹਰ ਬਾਹਰੋਂ ਕਾਲ ਕਰ ਰਹੇ ਸੀਗੇ ਇੱਥੇ ਬੈਠੇ ਨੇ, ਉਹਨਾਂ ਦੇ ਇਨ ਟੱਚ ਦੇ ਵਿੱਚ ਕਿੰਨੇ ਚਿਰ ਤੋਂ ਸੀਗੇ ਜਿਨ੍ਹਾਂ ਨੇ,
ਜੀ। ਇਹ ਜਿਹੜਾ ਇੱਕ ਮੈਂ ਤੁਹਾਨੂੰ ਦੱਸਿਆ ਨਾ, ਜਿਹੜਾ ਬੰਦਾ ਸੀਗਾ ਕੁਲਵਿੰਦਰ, ਜਿਹਨੇ ਸਿਮ ਕਾਰਡ ਪ੍ਰੋਵਾਈਡ ਕੀਤੀ, ਇਹ ਬੇਸਿਕਲੀ ਉਹਨਾਂ ਦਾ ਰਿਸ਼ਤੇਦਾਰ ਹੀ ਸੀਗਾ।
ਜਿਹੜੇ ਬਾਹਰ ਬੈਠੇ ਨੇ?
ਬਾਹਰ ਬੈਠੇ ਆ। ਸੋ ਇਹਨਾਂ ਦਾ ਇਕੱਠਾ ਇੱਕ ਗੈਂਗ ਸੀਗਾ, ਕਿਉਂਕਿ ਰਿਸ਼ਤੇਦਾਰ ਵੀ ਸੀਗੇ, ਦੋਸਤ ਵੀ ਸੀਗੇ, ਇਹ ਨੇੜੇ ਨੇੜੇ ਪਿੰਡਾਂ ਦੇ ਵੀ ਨੇੜੇ ਨੇੜੇ ਰਹਿਣ ਵਾਲੇ ਹੈਗੇ ਆ।
ਅੱਛਾ।
ਸੋ ਇੱਕ ਦੂਜੇ ਨੂੰ ਜਾਣਦੇ ਸੀਗੇ ਪੁਰਾਣੇ।
ਅੱਛਾ, ਇਹ ਮਤਲਬ ਪਹਿਲਾਂ ਵੀ ਕਰ ਚੁੱਕੇ ਨੇ ਇਦਾਂ ਕਾਲਿੰਗ ਗੱਲਬਾਤ?
ਨਹੀਂ, ਕਾਲਿੰਗ ਨਹੀਂ ਕੀਤੀ ਪਹਿਲਾਂ ਇਹਨਾਂ ਨੇ, ਹੁਣ ਨਵਾਂ ਹੀ ਗੈਂਗ ਬਣਾਇਆ ਸੀਗਾ। ਇਹ ਸ਼ੁਰੂ ਸਟਾਰਟਿੰਗ ਸੀਗੀ, ਹਾਂ।
ਮਤਲਬ ਸਟਾਰਟਿੰਗ ਨਿਊ?
ਇਹਨਾਂ ਦਾ ਅੱਗੇ ਪਲਾਨ ਸੀਗਾ ਵੀ ਇਸ ਤਰ੍ਹਾਂ ਦੀ ਹੋਰ ਕਾਰਵਾਈਆਂ ਕਰਨੀਆਂ ਨੇ, ਸੋ ਪਹਿਲਾਂ ਹੀ ਅਸੀਂ ਇਹਨਾਂ ਨੂੰ।
ਇਹ ਕ- ਕਿੰਨੀ ਦੇਰ ਸਰ ਇਹ ਸਰ
ਇਹ ਪਹਿਲੀ ਕਾਰਵਾਈ ਸੀ ਇਹਨਾਂ ਦੀ?
ਇਹ ਪਹਿਲੀ ਕਾਰਵਾਈ ਹੈ।
ਸਰ ਇਹ ਐਕਟਿਵ ਕਿੰਨੀ ਦੇਰ ਤੋਂ ਹੋਏ ਨੇ? ਕਿੰਨੇ ਕੁ ਚਿਰ ਤੋਂ ਐਕਟਿਵ ਹੋਏ ਨੇ?
ਦੇਖੋ ਮੈਡਮ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਬੰਦੇ ਤਾਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ, ਜਿਹੜਾ ਹਰਜਿੰਦਰ ਹੈਗਾ, ਇਹਦੇ ਤਾਂ ਦੋ ਹਜ਼ਾਰ ਅਠਾਰਾਂ 'ਚ ਤਿੰਨ ਪਰਚੇ ਦਰਜ ਹੈ। ਸੋ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਹੈਗਾ ਪਹਿਲਾਂ ਤੋਂ ਹੀ। ਅਤੇ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਇੱਥੇ ਦੱਸਣੀ ਚਾਹੁੰਦਾ, ਜਿਹੜਾ ਤੁਸੀਂ ਮੇਰੇ ਤੋਂ ਸਵਾਲ ਕਰਨਾ ਚਾਹ ਰਹੇ ਹੋ ਨਾ, ਇਹ ਜਿਹੜਾ ਕ੍ਰਾਈਮ ਕ੍ਰਿਮੀਨਲ ਹੁੰਦਾ, ਇਹ ਪੈਟਰਨ ਚੇਂਜ ਕਰਦਾ ਰਹਿੰਦਾ ਆਪਣਾ। ਜਿਵੇਂ ਪਹਿਲਾਂ ਇਹ ਸਨੈਚਰ ਸੀਗੇ, ਉਹ ਤੋਂ ਬਾਅਦ ਇਹ ਆਰਮਜ਼ ਐਕਟ ਦੇ ਵਿੱਚ ਆ ਗਏ, N D P S enter ਕਰ ਗਏ, ਹੁਣ ਫਿਰੌਤੀਆਂ ਕੰਨੀ ਹੋ ਗਏ। ਸੋ ਇਹ ਇੱਕ ਕੋਈ ਵੀ ਮਤਲਬ ਜਦੋਂ ਕ੍ਰਿਮੀਨਲ ਪ੍ਰੋਗਰੈਸ ਕਰਦਾ, ਉਦੋਂ ਸਟੇਜਿਸ 'ਚ ਪ੍ਰੋਗਰੈਸ ਕਰਦਾ। ਸੋ ਇਹ ਪੁਰਾਣੇ ਕ੍ਰਿਮੀਨਲ ਹੈ, ਹੁਣ ਇਹਨਾਂ ਨੇ ਨਵਾਂ ਜਿਹੜਾ ਐਕਸਟੋਰਸ਼ਨ ਕੰਨੀ ਕਰਨਾ ਸੀਗਾ, ਉਹ ਹੁਣ ਨਵੇਂ ਐਂਟਰ ਕੀਤੇ ਸੀਗੇ, ਪਰ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪੁਰਾਣਾ ਹੈਗਾ।
ਨਹੀਂ, ਜਿਹੜੇ ਇਹ ਦੋ ਹੈਗੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਤਾਂ ਅ, ਜਿਹੜਾ ਸੀਗਾ ਜਿਸ ਦੇ ਬਾਹਰ ਅ, ਦੇ ਨਾਲ ਕਨੈਕਸ਼ਨ ਸੀਗੇ, ਫੈਮਿਲੀ ਬੈਕਗ੍ਰਾਉਂਡ, ਤੇ ਜਿਹੜੇ ਦੋ ਦੋ ਹੈਗੇ ਨੇ ਜੋ ਕਹਿ ਰਹੇ ਹੋ ਕਿ ਜਿਨ੍ਹਾਂ ਨੇ ਕਾਲ ਕੀਤੀ ਜਾਂ ਫਿਰ ਜੋ ਫਿਰੌਤੀ ਮੰਗਣ ਦੀ ਗੱਲ ਕਰ ਰਹੇ ਨੇ, ਉਹ ਪ- ਬਾਅਦ ਦੇ ਵਿੱਚ ਇਹਨਾਂ ਦੇ ਨਾਲ ਜੁੜੇ ਹੈਗੇ ਨੇ?
ਜਿਹੜੇ ਨਹੀਂ, ਜਿਹੜੇ ਬਾਹਰ ਬੈਠੇ ਸੀਗੇ ਉਹੀ ਇਹਨਾਂ ਦੇ ਰਿਸ਼ਤੇਦਾਰ ਨੇ ਨਾ ਜੀ, ਕੁਲਵਿੰਦਰ ਦੇ, ਜਿਹਨੇ ਸਿਮ ਕਾਰਡ।
ਇਹ ਸਾਰਿਆਂ ਦੇ ਸਾਰਿਆਂ ਦੇ ਕੁਲਵਿੰਦਰ ਦੇ,
ਨਹੀਂ, ਕੁਲਵਿੰਦਰ ਦੇ। ਬਾਕੀ ਅੱਗੇ ਇਹ ਦੋਸਤ ਸੀਗੇ, ਇੱਕ ਦੂਜੇ ਨੂੰ ਜਾਣਦੇ ਸੀ, ਨੇੜੇ ਨੇੜੇ ਪਿੰਡਾਂ ਦੇ ਸੀ।
ਕੁਲਵਿੰਦਰ ਨੂੰ ਜਾਣਦੇ ਸੀਗੇ ਬਾਹਰ ਜਿਹੜੇ ਬੈਠੇ?
ਜੀ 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 ਜਿਹੜੇ ਬਾਹਰ ਬੰਦੇ ਬੈਠੇ ਸੀ ਉਹ ਕੁਲਵਿੰਦਰ ਦੇ ਰਿਸ਼ਤੇਦਾਰ ਹੈ, ਕੁਲਵਿੰਦਰ ਨੂੰ ਅੱਗੇ ਬਾਕੀ ਬੰਦੇ ਜਾਣਦੇ ਸੀ।
ਅੱਛਾ, ਮਤਲਬ ਕਿ ਉਹ ਪਹਿਲਾਂ ਤੋਂ ਠੀਕ।
ਚਲੋ ਯਾਰ,
ਠੀਕ ਹੈ ਜੀ, thank you.
ਠੀਕ ਸਰ, thank you. ਦੱਸ
ਜਿਵੇਂ ਆਪਾਂ ਨੂੰ ਪਤਾ ਹੀ ਹੈਗਾ ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਅ, ਮਾੜੇ ਅਨਸਰਾਂ ਦੇ ਖਿਲਾਫ ਅ, ਕਾਰਵਾਈਆਂ ਜਾਰੀ ਹੈਗੀਆਂ ਨੇ ਅਤੇ ਉਸੇ ਲੜੀ ਦੇ ਵਿੱਚ ਅ, ਜਲੰਧਰ ਦਿਹਾਤੀ ਦੇ ਵਿੱਚ ਸਦਰ ਨਕੋਦਰ ਥਾਣੇ ਦੇ ਅੰਡਰ ਇੱਕ ਐਕਸਟੋਰਸ਼ਨ ਕਾਲ ਆਈ ਸੀਗੀ first of thirtieth of June ਨੂੰ, ਅਤੇ ਅਸੀਂ ਪਰਚਾ ਦਰਜ ਕੀਤਾ ਸੈਵਨਟੀ ਏਟ ਨੰਬਰ ਮੁਕੱਦਮਾ ਤਿੰਨ ਸੌ ਛਿਆਸੀ ਦੇ ਵਿੱਚ, ਅਤੇ ਉਹਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਅ, ਅਸੀਂ ਤਿੰਨ ਬੰਦੇ ਅਰੈਸਟ ਕਰ ਲਏ ਹੈ, ਜਿਨ੍ਹਾਂ ਦੇ ਨਾਮ ਹੈਗੇ ਨੇ ਹਰਜਿੰਦਰ, ਕੁਲਵਿੰਦਰ ਅਤੇ ਜੋਬਨ। ਅਤੇ ਬੇਸਿਕਲੀ ਇਹਨਾਂ ਤੋਂ ਇੱਕ ਸਾਨੂੰ ਪਿਸਟਲ ਬਰਾਮਦ ਹੋਈ ਹੈ ਬੱਤੀ ਬੋਰ ਦੀ, ਪੰਜ ਲਾਈਵ ਕਾਰਟਰੇਜਸ ਹੋਈਆਂ ਨੇ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਅਤੇ ਇੱਕ ਸਿਮ ਕਾਰਡ ਡੋਂਗਲ ਵੀ ਹੋਈ ਹੈ। ਸੋ ਇਹ ਇੱਕ ਜਿਹੜਾ ਐਕਸਟੋਰਸ਼ਨ ਕਾਲ ਇਹਨਾਂ ਨੇ ਇੱਕ ਰੈਕਟ ਬਣਾਇਆ ਸੀਗਾ, ਉਹਦਾ ਅਸੀਂ ਭਾਂਡਾ ਫੋੜ ਕੀਤਾ ਹੈਗਾ ਅਤੇ ਇਹ ਕਾਫੀ ਵੱਡੀ ਕਾਮਯਾਬੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਜੋਬਨਜੀਤ ਹੈ, ਪੁਰਾਣਾ ਕਾਫੀ ਵੱਡੀ ਕੁਆਂਟਿਟੀ ਦੇ ਵਿੱਚ ਜਿਹੜੀ ਗੁਜਰਾਤ ਪੋਰਟ ਤੋਂ ਹੈਰੋਇਨ ਬਰਾਮਦ ਹੋਈ ਸੀ, ਉਹਦੇ ਵਿੱਚ ਵੀ ਦੋਸ਼ੀ ਹੈ। ਉਹਦੇ ਵਿੱਚ ਭਗੌੜਾ ਚੱਲ ਰਿਹਾ ਸੀਗਾ, ਫਰਵਰੀ ਮਹੀਨੇ ਅੰਮ੍ਰਿਤਸਰ ਤੋਂ ਇਹ ਭੱਜਿਆ ਸੀ। ਸੋ ਇਹ ਇਸੇ ਕੇਸ ਦੇ ਵਿੱਚ ਉਹਨੂੰ ਵੀ ਅਰੈਸਟ ਕਰਕੇ ਕਾਫੀ ਜਿਹੜੇ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ। ਅਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੇ ਲੋਕਾਂ ਨੂੰ ਵੀ ਅਪੀਲ ਹੈਗੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਐਕਸਟੋਰਸ਼ਨ ਕਾਲ ਆਉਂਦੀ ਹੈ, ਤਾਂ ਪੁਲਿਸ ਨੂੰ ਜ਼ਰੂਰ ਦੱਸਣ। ਪੁਲਿਸ ਹਮੇਸ਼ਾ ਉਹਨਾਂ ਲਈ ਕਾਰਵਾਈ ਕਰਨ ਨੂੰ ਤਿਆਰ ਹੈਗੀ ਹੈ, ਉਹਨਾਂ ਦੀ ਸਪੋਰਟ ਕਰਨ ਨੂੰ ਤਿਆਰ ਹੈ ਅਤੇ ਟੈਕਨੀਕਲੀ ਇਕਵਿਪਡ ਹੈਗੀ ਹੈ ਇਹੋ ਜਿਹੇ ਕੇਸਿਸ ਨੂੰ ਸੋਲਵ ਕਰਨ ਲਈ।
ਸਰ, ਮਾਸਟਰਮਾਈਂਡ ਕੌਣ ਹੈਗੇ ਤੇ ਕਿਵੇਂ ਆਪਸ ਵਿੱਚ ਸਾਰੇ ਲਿੰਕ ਹੈ, ਥੋੜਾ ਇੱਕ ਦੱਸ ਦਿਓ।
ਇਹ ਬੇ ਇਹ ਕੰਪਲੇਨੈਂਟ ਦਾ ਨਾਮ ਮਨਪ੍ਰੀਤ ਹੈਗਾ ਜੀ, ਐਗਰੀਕਲਚਰਿਸਟ ਹੈਗਾ, ਖੇਤੀਬਾੜੀ ਕਰਦਾ ਹੈਗਾ ਹ- ਹਰੀਪੁਰ ਢੱਡੇ ਪਿੰਡ ਦੇ।
ਕੰਪ ਤੇ ਕੰਪਲੇਨੈਂਟ ਹੈ ਕੌਣ?
ਅਤੇ ਬੇਸਿਕਲੀ ਇਹ ਜਿਹੜੇ ਬੰਦੇ ਸੀਗੇ ਦੋ, ਜੱਗਾ ਅਤੇ ਗੱਲਾ, ਇਹ ਸੁਲਤਾਨਪੁਰ ਲੋ ਲੋਧੀ ਦੇ ਰਹਿਣ ਵਾਲੇ ਹੈਗੇ ਨੇ ਅਤੇ ਇਹ ਯੂਕੇ ਇੰਗਲੈਂਡ ਦੇ ਵਿੱਚ ਰਹਿੰਦੇ ਨੇ।
ਆਪਸ ਵਿੱਚ ਲਿੰਕ ਹੈ, ਅਹ ਰਿਸ਼ਤੇਦਾਰੀ ਜਾਂ ਫਿਰ ਫਰੈਂਡਸ ਨੇ ਜਾਂ ਕਿ ਕਿਵੇਂ?
ਨਹੀਂ, ਬੇਸਿਕਲੀ ਇਹ ਫਰੈਂਡਸ ਹੈ, ਐਸੋਸੀਏਟਸ ਹੈਗੇ ਨੇ ਇੱਕ ਦੂਜੇ ਦੇ। ਅਤੇ ਇਹਨਾਂ ਦਾ ਇੱਕ ਰਿਸ਼ਤੇਦਾਰ ਸੀਗਾ ਕੁਲਵਿੰਦਰ, ਸ਼ਾਹਕੋਟ ਦੇ ਏਰੀਆ ਦਾ ਸਾਡੇ ਰਹਿ ਰਹਿਣ ਵਾਲਾ, ਸੋ ਉਹਦੇ ਹੀ ਰਿਸ਼ਤੇਦਾਰ ਸੀਗੇ। ਬੇਸਿਕਲੀ ਕੁਲਵਿੰਦਰ ਅਤੇ ਇਹ ਦੋਨਾਂ ਨਾਲ ਮਿਲ ਕੇ ਇਹਨਾਂ ਨੇ ਪ- ਪੰਜ ਛੇ ਬੰਦਿਆਂ ਦਾ ਗੈਂਗ ਤਿਆਰ ਕੀਤਾ। ਅਲੱਗ-ਅਲੱਗ ਰੋਲ ਸੀਗੇ ਉਹਨਾਂ ਦੇ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਨੀ ਸੀ, ਕਿਸੇ ਨੇ ਕੋਈ ਵਹੀਕਲ ਦੇਣਾ ਸੀਗਾ, ਕਿਸੇ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਦੇਣੀ ਸੀਗੀ ਜਿਹੜਾ ਵਿਕਟਮ ਸੀ। ਸੋ ਅਲੱਗ-ਅਲੱਗ ਇਹਨਾਂ ਦੇ ਰੋਲ ਸੀਗੇ। ਉਹ ਸਾਰੇ ਬੰਦਿਆਂ ਨੂੰ ਅਸੀਂ ਅਲਟੀਮੇਟਲੀ ਤਿੰਨ ਬੰਦਿਆਂ ਨੂੰ ਅਰੈਸਟ ਕਰ ਚੁੱਕੇ ਹਾਂ ਤੇ ਤਿੰਨ ਬੰਦੇ ਹੋਰ ਅਰੈਸਟ, ਦੋ ਬਾਹਰ ਬੈਠੇ ਹੈ, ਇੱਕ ਬੰਦਾ ਹੋਰ ਅਰੈਸਟ ਕਰਨਾ ਬਾਕੀ ਹੈ। ਸੋ ਬੜੀ ਟੈਕਨੀਕਲ ਤੇ ਡਿਟੇਲਡ ਜਿਹੜੀ ਹੈਗੀ ਹੈ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਅ, ਅੱਜ ਇਹ ਰਿਜ਼ਲਟ ਤੱਕ ਪਹੁੰਚੇ ਹਾਂ।
ਕੁਲਵਿੰਦਰ ਦਾ ਕੀ ਰੋਲ ਹੈਗਾ? ਜਿਹੜੇ ਬਾਕੀ ਜਿਹੜੇ ਤੁਸੀਂ ਦੋ ਹੈਗੇ ਨੇ, ਉਹਨਾਂ ਦਾ ਕੀ ਰੋਲ ਸੀਗਾ ਸਾਰਿਆਂ ਦਾ ਥੋੜਾ ਜਿਹਾ?
ਜਿਹੜਾ ਅਮਰੀਕ ਹੈਗਾ ਜੀ, ਇੱਕ ਇਹਦੇ ਵਿੱਚ ਨੌ- ਦੋਸ਼ੀ ਅਸੀਂ ਨੋਮੀਨੇਟ ਕੀਤਾ ਹੈਗਾ ਹੈ ਲੋਹੀਆਂ ਦਾ ਅਮਰੀਕ। ਇਹਨੇ ਬੇਸਿਕਲੀ ਸਾਰੀ ਇਨਫੋਰਮੇਸ਼ਨ ਜਿਹੜਾ ਵਿਕਟਮ ਉਹਦੇ ਬਾਰੇ ਦਿੱਤੀ। ਅ, ਜਿਹੜਾ ਹਰਜਿੰਦਰ ਹੈਗਾ ਹੈ, ਉਹਨੇ ਅੱਗੇ ਅ- ਅਮਰੀਕ ਤੋਂ ਇਨਫੋਰਮੇਸ਼ਨ ਲੈ ਕੇ ਅੱਗੇ ਜਿਹੜੇ ਕਾਲਰ ਹੈਗੇ ਨੇ ਯੂਕੇ ਦੇ ਵਿੱਚ ਬੈਠੇ ਅ, ਜਗਦੀਪ ਜੱਗਾ ਤੇ ਗੱਲਾ, ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ। ਜਿਹੜਾ ਕੁਲਵਿੰਦਰ ਹੈ, ਜੱਗੇ ਤੇ ਗਾਲੇ ਦਾ ਅ, ਇਹ ਰਿਸ਼ਤੇਦਾਰ ਹੈਗਾ, ਇਹਨੇ ਬੇਸਿਕਲੀ, ਇਹ ਨਾਈ ਦੀ ਦੁਕਾਨ ਹੈਗੀ ਇਹਦੀ, ਇਹ ਬੇਸਿਕਲੀ ਇਹਨੇ ਅ, ਉਹਨਾਂ ਨੂੰ ਠਹਿਰ ਦਿੱਤੀ ਬੰਦਿਆਂ ਨੂੰ ਤੇ ਨਾਲ ਸਿਮ ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ। ਜਿਹੜਾ ਜੋਬਨਜੀਤ ਹੈ, ਇਹ ਬੇਸਿਕਲੀ ਇਹਨੇ ਐਗਜ਼ੀਕਿਊਟ ਕਰਨਾ ਸੀਗਾ ਕੋਈ ਵੀ ਕਾਰਵਾਈ, ਇਹਦੇ ਕੋਲੋਂ ਅਸੀਂ ਪਿਸਟਲ ਵੀ ਬਰਾਮਦ ਕੀਤਾ। ਸੋ ਇਹ ਸਾਰੇ ਇਹਨਾਂ ਦੇ ਵੱਖ ਵੱਖ ਇਹ ਪੰਜਾਹ ਲੱਖ ਰੁਪਏ ਦੀ ਮੰਗੀ ਸੀਗੀ ਜੀ।
ਸਰ, ਕਿੰਨੀ ਫਿਰੌਤੀ ਜਿਹੜੀ ਇਹਨਾਂ ਨੇ ਮੰਗੀ ਸੀ? ਇਹਨਾਂ ਨੂੰ ਪਹਿਲੇ ਕੋਈ ਟਾਈ ਅਪ ਸੀ ਇਹਨਾਂ ਨਾਲ, ਕੋਈ ਲੈਣ ਦੇਣ ਸੀ ਇਹਨਾਂ ਦਾ ਕੋਈ?
ਡਾਇਰੈਕਟ ਕਾਲ
ਨਹੀਂ, ਕੋਈ ਲੈਣ ਦੇਣ ਨਹੀਂ ਸੀਗਾ ਜੀ, ਬਿਲਕੁਲ ਕੋਈ ਲੈਣ ਦੇਣ।
ਫਿਰੌਤੀ ਕਾਲ ਡਾਇਰੈਕਟਲੀ ਡਾਇਰੈਕਟਲੀ ਕੀਤੀ ਕਿਹਨੇ ਆਪਣੇ ਜਿਹੜੇ ਕੰਪਿਊਟਰ
ਇਹ ਬੇਸਿਕਲੀ ਜਿਹੜੇ ਦੋ ਮੁੰਡੇ ਹੈਗੇ ਆ ਜੀ, ਜੱਗਾ ਤੇ ਗੱਲਾ, ਇਹ ਨੋਮੀਨੇਟ ਹੋਏ ਨੇ ਇਹਦੇ ਵਿੱਚ, ਜਿਨ੍ਹਾਂ ਨੇ ਬਾਹਰ ਤੋਂ ਯੂਕੇ ਬੈਠੇ ਕਾਲ ਕੀਤੀ।
ਐਗਜ਼ੈਕਟਲੀ ਪੰਜਾਹ ਲੱਖ ਦੀ ਸੀਗੀ, ਕੁਝ ਮਤਲਬ ਕਿ ਇਨੀਸ਼ੀਏਟ ਹੋਇਆ, ਮਤਲਬ ਨੈਗੋਸ਼ੀਏਸ਼ਨ ਵਗੈਰਾ ਜਾਂ
ਨਹੀਂ, ਪੰਜਾਹ ਲੱਖ ਦੀ ਸੀਗੀ ਜੀ। ਇਮੀਡੀਏਟਲੀ ਸਾਡੇ ਕੋਲ ਕੰਪਲੇਂਟ ਆ ਗਈ ਤੇ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਤੇ ਉਹ ਤੋਂ ਬਾਅਦ
ਇਹਨਾਂ ਨੇ ਅੱਗੇ ਵੀ ਕਦੀ ਫਿਰੌਤੀਆਂ ਮੰਗੀਆਂ ਇਸ ਬਾਰੇ?
ਫਿਰੌਤੀ ਵਿੱਚ ਹੈ ਕਿ ਇਸਕੇ ਇਹ ਵਾਲਾ ਫਸਟ ਹੈਗਾ ਜਾਂ ਹੋਰ ਕਿਹੜੀ ਕਿਹੜੀ ਕੇਸਿਸ ਨੇ?
ਇਹ ਨਹੀਂ, ਇਹਨਾਂ ਦਾ ਇਹਨਾਂ ਦਾ ਬੇਸਿਕਲੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜੀ। ਜਿਵੇਂ ਹਰਜਿੰਦਰ ਹੈ, ਇਹਦੇ ਖਿਲਾਫ ਤਿੰਨ ਪਰਚੇ ਦਰਜ ਹੈਗੇ ਨੇ, ਦੋ ਸਾਡੇ ਜਲੰਧਰ ਦਿਹਾਤੀ ਦੇ ਹੈਗੇ ਨੇ, ਇੱਕ ਫਗਵਾੜੇ ਦਾ ਤਿੰਨ ਸੌ ਉਨਾਸੀ ਬੀ ਦਾ ਤੇ ਲੜਾਈ ਝਗੜਿਆਂ ਦੇ। ਜਿਹੜਾ ਜੋਬਨ ਹੈਗਾ, ਇਹ ਕਾਫੀ ਵੱਡਾ, ਇਹਦੇ ਵਿੱਚ ਐਨ ਡੀ ਪੀ ਐਸ ਦੇ ਵਿੱਚ ਇਹਦੇ ਦੋ ਪਰਚੇ ਦਰਜ ਹੈ ਕਾਫੀ ਕਮਰਸ਼ੀਅਲ ਕੁਆਂਟੀਟੀ ਦੇ ਤੇ ਇਨਫੈਕਟ ਤਿੰਨ ਹਜ਼ਾਰ ਕਿਲੋ ਹੈਰੋਇਨ ਜਿਹੜੀ ਪੋਰਟ ਤੋਂ ਬਰਾਮਦ ਹੋਈ ਸੀ ਗੁਜਰਾਤ, ਉਹਦੇ ਵਿੱਚ ਇਹ ਦੋਸ਼ੀ ਹੈਗਾ। D R I, Directorate of Revenue Intelligence ਦਾ ਦੋਸ਼ੀ ਹੈਗਾ ਜੀ ਇਹ। ਤੇ ਇਸ ਤਰ੍ਹਾਂ ਇਹਨਾਂ ਕੋਲ ਪੁਰਾਣੇ ਇਹਨਾਂ ਦੇ ਇਸ ਤਰ੍ਹਾਂ ਇਹ ਮੁਕੱਦਮੇ ਦਰਜ ਹੈਗੇ ਆ।
ਨੈਕਸਟ ਸਰ ਕੀ ਆਪਣੇ ਪ੍ਰੋਸੈਸ ਕਰਾਂਗੇ? ਕੋਰਟ ਪੇਸ਼ ਕਰਕੇ ਰਿਮਾਂਡ ਤੇ ਚਲੋ?
ਹਾਂਜੀ, ਇਹਦਾ ਇਸ ਕੋਰਟ ਪੇਸ਼ ਕਰਾਂਗੇ ਜੀ। ਰਿਮਾਂਡ ਸਾਨੂੰ ਆਲਰੇਡੀ ਇਹਦਾ ਜੋਬਨ ਦਾ ਅਸੀਂ ਲੈ ਲਿਆ ਰਿਮਾਂਡ, ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ ਹੈਗਾ। ਤੋਂ ਹੋਰ ਵੀ ਜਿਹੜਾ ਅ, ਜਿਹੜਾ ਮਿੱਕਾ ਹੈਗਾ, ਇਹਨੂੰ ਵੀ ਅਸੀਂ ਅਰੈਸਟ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ, ਤੇ ਜਲਦੀ ਇਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇੱਕ ਲਾਸਟ ਪਬਲਿਕ ਨੂੰ ਕੀ ਅਪੀਲ ਕਰ ਜਾਂਦੇ ਕਿ ਤੂੰ ਕਿਤੇ ਨਾ ਕਿਤੇ ਡਰ ਜਾਂਦੇ ਨੇ, ਕੋਈ ਪੈਨਿਕ ਹੁੰਦਾ ਜਾਂ ਫਿਰ ਕਿਸੇ ਤਰੀਕੇ ਦਾ ਪੈ ਹੋਣ ਦਾ ਡਰ ਹੁੰਦਾ ਪਬਲਿਕ ਨੂੰ, ਕਿਉਂਕਿ ਇੱਕ ਬੜਾ ਸਿਕਿਉਰਿਟੀ ਮੈਜ਼ਰ ਉਹਨਾਂ ਲਈ ਆਪਣੇ ਲਈ ਬੜਾ ਕਰਨ ਦਾ।
ਮੇਰੇ ਵੱਲੋਂ ਦੇਖੋ ਦੇਖੋ, ਇਹ ਅ, ਅੱਜ ਬਰੀਫਿੰਗ ਤੁਹਾਨੂੰ ਸਾਰਿਆਂ ਨੂੰ ਕਰਨ ਦਾ ਵੀ ਇਹੀ ਮਕਸਦ ਸੀ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਆਏ, ਉਹ ਫੀਲ ਸੇਫ ਕਰਨ। ਜੇ ਕੋਈ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ, ਇਮੀਡੀਏਟਲੀ ਸਾਨੂੰ ਦੱਸਣ। ਅਸੀਂ ਸਾਡੀ ਟੈਕਨੋਲੋਜੀਕਲ ਕੈਪੇਬਿਲਿਟੀਜ਼ ਹੈਗੀਆਂ ਨੇ, ਸਾਡੇ ਕੋਲ ਟੈਕਨੀਕਲ ਟੀਮ ਹੈ ਪੂਰੀ ਅਸੀਂ ਤਿਆਰ ਕੀਤੀ ਹੋਈ, ਤੇ ਕੋਈ ਡਰਨ ਦੀ ਲੋੜ ਨਹੀਂ। ਰਿਪੋਰਟ ਹੋਏ ਸਾਡੇ ਕੋਲ ਤੇ ਅਸੀਂ ਪੂਰੀ ਐਫਰਟਸ ਕਰਕੇ ਜਿਹੜੇ ਮੁਕੱਦਮਿਆਂ ਨੂੰ ਟਰੇਸ ਵੀ ਕਰਾਂਗੇ, ਬੰਦਿਆਂ ਨੂੰ ਜਿਹੜੀ ਬਣਦੀ ਸਜ਼ਾ ਉਹ ਵੀ ਦਵਾਵਾਂਗੇ।
ਠੀਕ ਸਰ,
ਤਾਂ ਮਾੜੀ ਜਾਣਕਾਰੀ ਦਿਓ।
ਸਰ, ਇੱਕ ਮਿੰਟ, ਉੱਪਰ ਫੋਟੋ ਕਰ ਲਓ ਸਾਨੂੰ, ਫਿਰ ਇਹਨਾਂ ਦੇ ਕੰਮ ਅਸੀਂ ਖਤਮ ਹੋ ਜਾਣਾ।
ਡਿਟੇਲ ਸਿਰਫ ਸਵਾਲ ਪੁੱਛਾਂਗੇ ਬਸ, ਇੱਕ ਫੋਟੋ ਲਈ ਫੋਟੋ ਲਈ ਇੱਕ ਨਾ ਅਮ,
ਗੱਲਾਂ ਵੀ ਕਰੀ ਜਾਣ ਨਾਲ।
ਕਰਨ, ਇੱਕ ਮਿੰਟ ਪੁੱਤਰ ਜੀ, ਮੈਂ ਨਿਕਲ ਜਾਣਾ ਫਿਰ।
ਕਰੀਏ ਸ਼ੁਰੂ ਯਾਰ।
ਪੰਕਜ।
ਉਹ ਹਲੇ ਸ਼ਾਰਟ।
ਕਿਆ?